ਪਿਆਰ ਵਾਲਿਓ, ਅੱਜ ਦੇ ਜਿਹੜੇ ਹਾਲਾਤ ਬਣਦੇ ਜਾ ਰਹੇ ਆ, ਅੱਜ ਦਾ ਜਿਹੜਾ ਸਮਾਂ ਬਣਦਾ ਜਾ ਰਿਹਾ, ਅਸੀਂ ਗੁਰੂ ਤੋਂ ਕੋਹਾਂ ਦੂਰ ਹੁੰਦੇ ਜਾ ਰਹੇ ਆ। ਆ ਪਿਛਲੇ ਦਿਨੀ ਜਦੋਂ ਸਾਹਿਬਜ਼ਾਦਿਆਂ ਦੇ ਸਫਰੇ ਸ਼ਹਾਦਤ ਦੇ ਦਿਨ ਚੱਲੇ ਆ, ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਚਮਕੌਰ ਸਾਹਿਬ ਦੀ ਧਰਤੀ ਤੇ, ਆਪਾਂ ਸਾਰਿਆਂ ਨੂੰ ਪਤਾ ਸੋਸ਼ਲ ਮੀਡੀਆ ਤੇ ਜਦੋਂ ਪੱਤਰਕਾਰਾਂ ਨੇ ਜਾ ਕੇ ਬੱਚਿਆਂ ਨੂੰ ਸਵਾਲ ਕੀਤੇ ਆ ਵੀ ਤੁਹਾਨੂੰ ਪਤਾ ਤੁਸੀਂ ਇਸ ਧਰਤੀ ਤੇ ਆਏ ਹੋ, ਇਸ ਧਰਤੀ ਤੇ ਵਾਪਰਿਆ ਕੀ ਸੀ, ਇਸ ਧਰਤੀ ਤੇ ਹੋਇਆ ਕੀ ਸੀ, ਤੇ ਸਾਡੇ ਬੱਚੇ ਜਿਹੜੇ ਆਪਣੇ ਆਪ ਨੂੰ ਸਿੱਖ ਕੌਮ ਦੇ ਬੱਚੇ ਕਹਾਉਂਦੇ ਆ, ਜਿਨ੍ਹਾਂ ਦਾ ਜਨਮ ਸਿੱਖਾਂ ਦੇ ਪਰਿਵਾਰਾਂ ਦੇ ਵਿੱਚ ਹੋਇਆ, ਉਹਨਾਂ ਨੂੰ ਨਹੀਂ ਪਤਾ ਵੀ ਉਸ ਧਰਤੀ ਤੇ ਹੋਇਆ ਕੀ ਸੀ। ਇੱਕ ਵੀਰ ਦੀ ਮੈਂ ਵੀਡੀਓ ਦੇਖੀ, ਕਹਿੰਦਾ ਆਪਾਂ ਤਾਂ ਇੱਥੇ ਆਨੰਦ ਲੈਣ ਆਏ ਆ, ਖਾਣ ਪੀਣ ਆਏ ਆ, ਮੇਲਾ ਦੇਖ ਕੇ ਮੌਜਾਂ ਮਾਣ ਕੇ ਚਲੇ ਜਾਵਾਂਗੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹਿਰਦਾ ਕਿੰਨਾ ਬਲੂੰਦਰਿਆ ਹੋਏਗਾ ਉਦੋਂ, ਜਦੋਂ ਇੱਦਾਂ ਸੁਣਿਆ ਹੋਏਗਾ ਵੀ ਖਾਣ ਪੀਣ ਆਏ ਆ, ਆਨੰਦ ਲੈਣ ਆਏ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਾਰ ਫਰਜ਼ੰਦਾਂ ਦਾ ਨਹੀਂ ਪਤਾ ਵੀ ਉਹਨਾਂ ਦੇ ਨਾਲ ਹੋਇਆ ਕੀ, ਵਾਪਰਿਆ ਕੀ। ਲੜੀਵਾਰ ਸਾਹਿਬਜ਼ਾਦਿਆਂ ਦੇ ਨਾਂ ਹੀ ਨਹੀਂ ਯਾਦ, ਲੜੀਵਾਰ 10 ਗੁਰੂ ਸਾਹਿਬਾਨਾਂ ਦੇ ਨਾਮ ਨਹੀਂ ਯਾਦ, ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਨਹੀਂ ਯਾਦ। ਪਿਆਰ ਵਾਲਿਓ, ਫਿਰ ਸਾਡੇ ਬੱਚੇ ਕਿੱਥੋਂ ਸਿੱਖਣਗੇ ਵੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕੌਣ ਸੀ, ਉਹਨਾਂ ਦੇ ਫਰਜ਼ੰਦ ਕੌਣ ਸੀ? ਸਾਡਾ ਮੁੱਢਲਾ ਫਰਜ਼ ਸਾਡਾ ਬਣਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਗੋਦੀ ਦੇ ਵਿੱਚ ਲੈ ਕੇ ਬਹੀਏ, ਆਪਣੇ ਬੱਚਿਆਂ ਨੂੰ ਦੱਸੀਏ ਵੀ ਕੌਣ ਸੀ, ਉਹਨਾਂ ਨੇ ਕਿਵੇਂ ਕਿਵੇਂ ਸ਼ਹਾਦਤਾਂ ਦਿੱਤੀਆਂ ਨੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪਿਆਰ ਵਾਲਿਓ ਉਹ ਮਹਾਨ ਸ਼ਖਸੀਅਤ ਜਿਹਦਾ ਕਰਜ਼ਾ ਅਸੀਂ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ, ਜਿਹਦਾ ਕਰਜ਼ਾ ਅਸੀਂ ਕਦੇ ਮੋੜ ਹੀ ਨਹੀਂ ਸਕਦੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਫਰਜ਼ੰਦਾਂ ਬਾਰੇ ਦੱਸੀਏ, ਗੁਰੂ ਸਾਹਿਬ ਬਾਰੇ ਦੱਸੀਏ, ਕਿਉਂਕਿ ਇੱਕ ਸਮਾਂ ਉਹ ਆਏਗਾ ਜਦੋਂ ਸਾਡੇ ਕੋਲ ਸਾਰਾ ਕੁਝ ਹੋਏਗਾ, ਸਾਡੇ ਕੋਲ ਬੜੇ ਕੀਮਤੀ ਵਸਤਰ ਹੋਣਗੇ, ਖਾਣ ਪੀਣ ਦੇ ਪਦਾਰਥ ਬੜੇ ਹੋਣਗੇ, ਸਾਡੇ ਘਰ ਸਮਾਨਾਂ ਦੇ ਨਾਲ, ਪਦਾਰਥਾਂ ਦੇ ਨਾਲ ਲੱਦੇ ਪਏ ਹੋਣਗੇ, ਪਰ ਅੰਦਰਲਾ ਘਰ, ਜਿਹੜੇ ਹਿਰਦੇ ਘਰ ਦੇ ਵਿੱਚੋਂ ਸਾਡੇ ਜੀਵਨ ਦੇ ਵਿੱਚੋਂ ਅਮੀਰੀ ਪ੍ਰਗਟ ਹੋਣੀ ਆ, ਜਿਹੜੇ ਹਿਰਦੇ ਘਰ ਦੇ ਵਿੱਚੋਂ ਸਾਨੂੰ ਗੁਰੂ ਸਾਹਿਬਾਨ ਜੀ ਦੀ ਅਮੀਰੀ ਦਾ ਪਤਾ ਲੱਗਣਾ, ਉਹ ਹਿਰਦਾ ਘਰ ਸਾਡਾ ਖਾਲੀ ਹੋਏਗਾ। ਗੁਰੂ ਦੇ ਗੁਣਾਂ ਤੋਂ ਬਿਨਾਂ, ਗੁਰੂ ਦੇ ਇਤਿਹਾਸ ਤੋਂ ਬਿਨਾਂ ਅਸੀਂ ਸੱਖਣੇ ਹੋ ਜਾਵਾਂਗੇ, ਗੁਰੂ ਦੀ ਵਿਚਾਰ ਤੋਂ ਬਿਨਾਂ ਅਸੀਂ ਖਾਲੀ ਹੋ ਜਾਵਾਂਗੇ। ਭਾਵੇਂ ਦੁਨੀਆ ਦੇ ਪਦਾਰਥ ਸਾਡੇ ਕੋਲ ਬਹੁਤ ਹੋਣਗੇ। ਪਿਆਰ ਵਾਲਿਓ, ਅਮੀਰ ਕੌਮ ਉਹੀ ਹੁੰਦੀ ਆ ਜਿਹੜਾ ਆਪਣੇ ਇਤਿਹਾਸ ਨੂੰ ਚੇਤੇ ਰੱਖਦੀ ਆ। ਇਤਿਹਾਸ ਨੂੰ ਅਸੀਂ ਆਪਣੀਆਂ ਸੁਰਤਾਂ ਦੇ ਵਿੱਚ ਵਸਾਉਣਾ, ਜਦੋਂ ਸੁਰਤ ਦੇ ਵਿੱਚ ਇਤਿਹਾਸ ਵਸ ਜਾਏਗਾ, ਗੁਰੂ ਦੀ ਵਿਚਾਰ ਵਸ ਜਾਏਗੀ, ਫਿਰ ਦੁਨੀਆ ਦੀ ਕੋਈ ਵੀ ਤਾਕਤ ਸਾਡੀਆਂ ਸੁਰਤਾਂ ਦੇ ਵਿੱਚੋਂ ਉਹ ਇਤਿਹਾਸ ਨੂੰ, ਉਸ ਵਿਚਾਰ ਨੂੰ ਕੱਢ ਨਹੀਂ ਸਕਦੀ। ਅਸੀਂ ਸੁਰਤਾਂ ਇਤਿਹਾਸ ਦੇ ਨਾਲ ਜੋੜਨੀ ਆ।
ਕੇਵਲ ਤੇ ਕੇਵਲ ਗੁਰੂ ਸਾਹਿਬਾਨਾਂ ਦੇ ਜਿਹੜੇ ਪੁਰਬ ਆ, ਇਹ ਕੇਵਲ ਖਾਣ ਪੀਣ ਤੱਕ ਸੀਮਤ ਨਹੀਂ ਰੱਖਣੇ। ਜਿਹੜੇ ਇਹ ਸਫ਼ਰੇ ਸ਼ਹਾਦਤ ਦੇ ਦਿਨ ਹੁੰਦੇ, ਇਹਨਾਂ ਦਿਨਾਂ ਦੇ ਵਿੱਚ ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਹੁੰਦਾ ਵੀ ਕਿਵੇਂ ਉਹਨਾਂ ਨੇ ਇਸ ਜਗ੍ਹਾ ਤੇ ਆਣ ਕੇ ਆਪਣੇ ਆਪ ਨੂੰ ਇੱਥੇ ਮਹਿਸੂਸ ਕੀਤਾ, ਕਿਵੇਂ ਉਹਨਾਂ ਨੇ ਆਪਣੇ ਸਰੀਰਾਂ ਤੇ ਤਸੀਹੇ ਝੱਲੇ ਆ। ਸਾਡੀ ਸੁਰਤ ਕੇਵਲ ਪਿਆਰ ਵਾਲਿਓ ਖਾਣ ਪੀਣ ਤੱਕ ਰਹਿ ਗਈ ਆ। ਇਹ ਨਹੀਂ ਕਿ ਅਸੀਂ ਖਾਣਾ ਪੀਣਾ ਨਹੀਂ ਆ, ਖਾਣਾ ਪੀਣਾ ਵੀ ਆ, ਕਿਉਂਕਿ ਸਰੀਰ ਦੀ ਖੁਰਾਕ ਭੋਜਨ, ਪਰ ਆਪਣੀ ਆਤਮਾ ਦੀ ਖੁਰਾਕ ਵੱਲ ਵੀ ਨਿਗਾਹ ਮਾਰੀਏ, ਧਿਆਨ ਦੇਈਏ ਵੀ ਸਾਡੀ ਆਤਮਾ ਦੀ ਖੁਰਾਕ ਕੀ ਆ। ਪਾਵਨ gurbani ਤੋਂ ਦੂਰ ਹੋ ਗਏ, ਗੁਰੂ ਤੋਂ ਦੂਰ ਹੋ ਗਏ। ਅੱਜ ਸਾਡਾ ਗੁਰੂ ਕੋਲ ਬੈਠਣ ਨੂੰ ਵੀ ਜੀ ਨਹੀਂ ਕਰਦਾ ਵੀ ਗੁਰੂ ਸਾਨੂੰ ਸਿੱਖਿਆ ਕੀ ਦੇਣਾ ਚਾਹੁੰਦਾ। ਪਿਆਰ ਵਾਲਿਓ, ਜਦੋਂ ਇੱਦਾਂ ਕਰਕੇ ਅਸੀਂ ਗੁਰੂ ਦੀਆਂ ਸਿੱਖਿਆਵਾਂ ਨੂੰ, ਗੁਰੂ ਦੇ ਇਤਿਹਾਸ ਨੂੰ, ਗੁਰੂ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਵਾਂਗੇ, ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਡੁਲਾ ਨਹੀਂ ਸਕਦੀ, ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਧਰਮ ਤੋਂ ਡੇਗ ਨਹੀਂ ਸਕਦੀ। ਅੱਜ ਹਾਲਾਤ ਕੀ ਬਣੇ ਆ? ਅੱਜ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਦਰ ਛੱਡ ਕੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਨੰਦੇੜ ਸਾਹਿਬ ਦੀ ਧਰਤੀ ਤੇ ਕਿਹਾ ਸੀ ਨਾ ਵੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਜੇ ਮੇਰੇ ਦਰਸ਼ਨ ਕਰਨੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਕਰਿਓ। ਅੱਜ ਤੋਂ ਬਾਅਦ ਤੁਸੀਂ ਗੁਰੂ ਮੰਨਣਾ, ਸ਼ਬਦ ਗੁਰੂ ਨੂੰ ਮੰਨਣਾ। ਪਿਆਰ ਵਾਲਿਓ, ਕਿੰਨੇ ਕੁ ਅਸੀਂ ਫੁੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬਚਨਾਂ ਤੇ ਚੜ੍ਹਾਏ ਆ, ਕਿੰਨੇ ਕੁ ਅਸੀਂ ਉਹਨਾਂ ਬਚਨਾਂ ਤੇ ਖਰੇ ਉਤਰ ਰਹੇ ਆ, ਕਿੰਨਾ ਕੁ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਮੰਨਦੇ ਆ। ਪਿਆਰ ਵਾਲਿਓ, ਸੱਚਾਈ ਆ, ਭਾਵੇਂ ਮੈਨੂੰ ਬੁਰਾ ਕਹਿ ਦਿਓ, ਭਾਵੇਂ ਮੈਨੂੰ ਮਾੜਾ ਕਹਿ ਦਿਓ, ਅਸੀਂ ਕਿੰਨਾ ਕੁ ਗੁਰੂ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਰੱਖਦੇ ਆ, ਕਿੰਨਾ ਕੁ ਅਸੀਂ ਸਤਿਕਾਰ ਗੁਰੂ ਸਾਹਿਬ ਜੀ ਦਾ ਕਰਦੇ ਆ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਲੜ ਲਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਗਏ ਸੀ। ਅੱਜ ਅਸੀਂ ਉਸ ਗੁਰੂ ਦਾ ਦਰ ਛੱਡ ਕੇ, ਕੋਈ ਕਹਿ ਦਿੰਦਾ ਇੱਥੇ ਆ ਜਾਓ, ਅਸੀਂ ਉੱਧਰ ਚਲੇ ਜਾਂਦੇ ਆ। ਕੋਈ ਕਹਿੰਦਾ ਉੱਥੇ ਬਾਬਾ ਕੰਨ 'ਚ ਫੂਕ ਮਾਰਦਾ ਸਾਰੇ ਸੁੱਖ ਮਿਲ ਜਾਂਦੇ ਆ, ਅਸੀਂ ਉੱਥੇ ਚਲੇ ਜਾਂਦੇ ਆ। ਪਿਆਰ ਵਾਲਿਓ, ਸਿੱਖੀ ਕੇਵਲ ਦੁਨਿਆਵੀ ਸੁੱਖਾਂ ਦੀ ਨਹੀਂ ਆ, ਸਿੱਖੀ ਅੰਦਰਲੇ ਸੁੱਖ ਦੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤੋਂ ਸਿੱਖੀਏ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ, ਸੀਸ ਤੇ ਕਲਗੀ ਆ, ਸਾਰਾ ਕੁਝ ਆ, ਪਰਿਵਾਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਆ। ਸੁੱਖ ਦੇ ਸਾਧਨ ਬਥੇਰੇ ਆ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕੋਲ, ਪਰ ਔਰੰਗਜ਼ੇਬ ਅੰਦਰ ਦੇ ਚੈਨ ਨੂੰ ਨਹੀਂ ਖੋਹ ਸਕਿਆ, ਅੰਦਰ ਦੇ ਸੁੱਖ ਨੂੰ ਨਹੀਂ ਖੋਹ ਸਕਿਆ। ਕਹਿੰਦਾ ਸੀ ਮੈਂ ਤੇਰੇ ਚਾਰੇ ਸ਼ਹੀਦ ਕਰ ਦੇਣੇ ਆ, ਪਰਿਵਾਰ ਨੂੰ ਖਤਮ ਕਰ ਦਿਆਂਗਾ, ਤੇਰਾ ਸਾਰਾ ਕੁਝ ਤਬਾਹ ਕਰ ਦਿਆਂਗਾ। ਪਰ ਉਸ ਔਰੰਗਜ਼ੇਬ ਨੂੰ ਨਹੀਂ ਪਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਮੀਰੀ ਆ ਤਾਂ ਅੰਦਰਲੀ ਅਮੀਰੀ ਆ, ਬਾਹਰਲੀ ਅਮੀਰੀ ਹੋ ਸਕਦੀ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕੋਲ ਸਭ ਕੁਝ ਸੀ, ਹਾਥੀ ਘੋੜੇ, ਬਾਹਰਲੀ ਅਮੀਰੀ ਸਾਰਾ ਕੁਝ ਸੀ, ਕਿਉਂਕਿ ਬਾਦਸ਼ਾਹ, ਪਰ ਅੰਦਰਲੀ ਅਮੀਰੀ ਨੂੰ ਨਹੀਂ ਖੋਹ ਸਕਿਆ। ਚਾਰੇ ਪੁੱਤਰ ਵਾਰ ਕੇ ਵੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾਮਾ ਲੀਰੋ ਲੀਰ ਹੋਇਆ ਪਿਆ, ਪੈਰ ਜ਼ਖਮਾਂ ਦੇ ਨਾਲ ਛਲਨੀ ਛਲਨੀ ਹੋਏ ਪਏ ਆ, ਕੁਝ ਵੀ ਕੋਲ ਨਹੀਂ ਆ, ਨਾ ਪੁੱਤਰ ਕੋਲ ਆ।
ਨਾ ਗੁਰੂ ਕੇ ਮਹਿਲ ਨਾਲ ਆ, ਨਾ ਮਾਤਾ ਗੁਜਰੀ ਕੋਲ ਆ, ਨਾ ਕੋਈ ਸਿੱਖ ਕੋਲ ਆ। ਹਜੂਰ ਕਲਗੀਧਰ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਤੇ ਬੇਪਰਵਾਹ ਹੋ ਕੇ ਸੌਂ ਰਹੇ ਆ। ਮਖਮਲੀ ਸੇਜਾਂ ਤੇ ਸੌਣ ਵਾਲਾ ਬਾਦਸ਼ਾਹ ਦਰਵੇਸ਼ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਉਹਦੇ ਜੀਵਨ ਦੇ ਉੱਤੇ ਇਹ ਸਮਾਂ ਵੀ ਬਣਦਾ ਜਦੋਂ ਕੰਡਿਆਂ ਦੀ ਸੇਜ ਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਸ਼ੁਕਰ ਦੇ ਵਿੱਚ ਬੇਪਰਵਾਹ ਦੀ ਨੀਂਦ ਉਹ ਸੌਂ ਰਹੇ ਆ। ਉਹ ਹਜੂਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੀ ਜਿਗਰਾ ਪਿਆਰ ਵਾਲਿਓ। ਔਰੰਗਜ਼ੇਬ ਕੇਵਲ ਬਾਹਰਲੀ ਅਮੀਰੀ ਨੂੰ ਦੇਖਦਾ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਤਾਂ ਉਹ ਅਕਾਲ ਦੇ ਪੁਜਾਰੀ ਆ ਜਿਹੜੇ ਅੰਦਰੋਂ ਵੀ ਬੜੇ ਅਮੀਰ ਆ, ਜਿਨ੍ਹਾਂ ਦਾ ਅੰਦਰੋਂ ਵੀ ਜੀਵਨ ਬੜਾ ਉੱਚਾ। ਮੈਂ ਇਹਨਾਂ ਦਾ ਸਾਰਾ ਕੁਝ ਖੋਹ ਕੇ ਇਹਨਾਂ ਦਾ ਚੈਨ ਨਹੀਂ ਖੋਹ ਸਕਦਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਾਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬੈਠੇ ਵੀ ਕਹਿ ਰਹੇ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸਿੱਖਣੀ ਆ ਚੜ੍ਹਦੀ ਕਲਾ ਪਿਆਰ ਵਾਲਿਓ, ਕਲਗੀਆਂ ਵਾਲੇ ਬਾਪੂ ਤੋਂ ਸਿੱਖੀਏ, ਹਜੂਰ ਦਸ਼ਮੇਸ਼ ਪਿਤਾ ਤੋਂ ਸਿੱਖੀਏ। ਸਾਰਾ ਕੁਝ ਵਾਰ ਕੇ ਵੀ ਸੁੱਖ ਦੇ ਨਾਲ ਬੇਪਰਵਾਹ ਹੋ ਕੇ ਚੈਨ ਦੀ ਆਰਾਮ ਦੇ ਨਾਲ ਨੀਂਦ ਲੈ ਰਹੇ ਆ। ਤੇ ਅੱਜ ਸਾਡੇ ਕੋਲ ਸਾਰਾ ਕੁਝ, ਸਾਰਾ ਕੁਝ ਪਿਆਰ ਵਾਲਿਓ ਹੈਗਾ ਸਾਡੇ ਕੋਲ, ਤੇ ਸਾਡੀ ਜ਼ੁਬਾਨ ਦੇ ਵਿੱਚੋਂ ਨਿਕਲਦਾ ਮਾਲਕਾ ਦਿੱਤਾ ਹੀ ਕੀ ਆ। ਹਜੂਰ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਪਤਾ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜਿਹੜੀਆਂ ਵਸਤ ਉਸ ਅਕਾਲ ਪੁਰਖ ਪਰਮਾਤਮਾ ਨੇ ਦਿੱਤੀਆਂ ਨੇ, ਦਾਤਾਂ ਦਿੱਤੀਆਂ ਨੇ, ਇੱਕ ਦਿਨ ਹੱਥੋਂ ਚਲੀਆਂ ਵੀ ਜਾਣੀਆਂ, ਫਿਰ ਗਿਲੇ ਕਾਹਦੇ ਆ, ਸ਼ਿਕਵੇ ਕਾਹਦੇ ਆ, ਰੋਸੇ ਕਾਹਦੇ ਕਰਨੇ ਹੋਏ। ਪਿਆਰਿਓ, ਦਾਤਾਂ ਮਿਲੀਆਂ ਮਾਲਕ ਦੇ ਹੁਕਮ ਦੇ ਵਿੱਚ, ਤੇ ਜਿਹੜੀ ਦਾਤ ਮਿਲੀ ਆ ਉਹ ਇੱਕ ਦਿਨ ਵਾਪਸ ਵੀ ਮਾਲਕ ਨੇ ਲੈ ਲੈਣੀ ਆ। ਫਿਰ ਰੋਸੇ ਕਾਹਦੇ ਕਰਨੇ, ਸ਼ਿਕਵੇ ਕਾਹਦੇ ਕਰਨੇ। ਕਲਗੀਆਂ ਵਾਲੇ ਬਾਪੂ ਨੇ ਤਾਂ ਸ਼ੁਕਰ ਕੀਤਾ। ਸਾਡੇ ਹੱਥੋਂ ਕੋਈ ਦਾਤ ਜਾਂਦੀ ਆ, ਅਸੀਂ ਸ਼ਿਕਵੇ ਕਰਦੇ ਆ, ਰੋਸੇ ਕਰਦੇ ਆ, ਮਾਲਕਾ ਮਾੜਾ ਕੀਤਾ, ਮੇਰੇ ਨਾਲ ਹੀ ਕੀਤਾ, ਦੁਨੀਆ ਸੌਖੀ ਵਸਦੀ ਆ, ਗੁਆਂਢੀ ਸੌਖੇ ਵਸਦੇ ਪਏ ਆ, ਮੇਰੇ ਨਾਲ ਹੀ ਧੱਕਾ ਕੀਤਾ, ਮੇਰੇ ਨਾਲ ਹੀ ਮਾੜਾ ਕੀਤਾ। ਨਹੀਂ ਪਿਆਰ ਵਾਲਿਓ, ਕਦੇ ਵੀ ਜ਼ਬਾਨ ਉੱਤੇ ਸ਼ਿਕਵਾ ਨਹੀਂ ਲੈ ਕੇ ਆਉਣਾ, ਰੋਸਾ ਨਹੀਂ ਲੈ ਕੇ ਆਉਣਾ ਵੀ ਮਾਲਕਾ ਦਿੱਤਾ ਹੀ ਕੀ ਆ। ਅੱਜ ਪਿਆਰ ਵਾਲਿਓ ਸਾਡੇ ਘਰ ਪੱਕੇ ਹੁੰਦੇ ਜਾ ਰਹੇ ਆ। ਅਸੀਂ ਆਲੀਸ਼ਾਨ ਕੋਠੀਆਂ ਬਣਾ ਲਈਆਂ, ਮਹਿਲ ਮਾੜੀਆਂ ਬਣਾ ਲਈਆਂ, ਇਹ ਨਹੀਂ ਵੀ ਬਣਾਉਣੀਆਂ ਨਹੀਂ, ਸਾਰਾ ਕੁਝ ਬਣਾਉਣਾ, ਪਰ ਅੰਦਰੋਂ ਵੀ ਆਪਣੇ ਆਪ ਨੂੰ ਪਰਪੱਕ ਕਰਨਾ, ਅੰਦਰੋਂ ਵੀ ਅਸੀਂ ਪੱਕੇ ਹੋਣਾ ਵੀ ਸਾਡਾ ਅੰਦਰਲਾ ਵੀ ਪੱਕ ਹੋ ਜਾਏ, ਅਸੀਂ ਅੰਦਰੋਂ ਵੀ ਪਰਪੱਕ ਹੋ ਜਾਈਏ। ਗੁਰੂ ਕਲਗੀਆਂ ਵਾਲੇ ਬਾਪੂ ਨੂੰ ਯਾਦ ਕਰ ਰਹੇ ਹਾਂ, ਪ੍ਰਣ ਕਰਕੇ ਜਾਈਏ, ਪਾਤਸ਼ਾਹ ਤੇਰਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਤੇਰੇ ਤੇ ਇੰਨੀਆਂ ਮੁਸੀਬਤਾਂ ਆਈਆਂ, ਤੂੰ ਸਰਸਾ ਦੇ ਨਦੀ ਦੇ ਕੰਢੇ ਤੇ ਆਸਾ ਦੀ ਵਾਰ ਦਾ ਪਾਠ ਕੀਤਾ, ਬੈਰੀ ਨੇ ਚਾਰੇ ਪਾਸਿਓਂ ਆਣ ਕੇ ਤੈਨੂੰ ਘੇਰਾ ਪਾਇਆ, ਤੂੰ ਮਾਲਕ ਦਾ ਨਾਮ ਨਹੀਂ ਛੱਡਿਆ। ਸਾਡੀ ਖਾਤਰ ਸੰਦੇਸ਼ ਆ, ਕਿੰਨੀਆਂ ਮੁਸੀਬਤਾਂ ਸਾਡੇ ਜੀਵਨ ਤੇ ਆ ਜਾਣ, ਕਦੇ ਮਾਲਕ ਦਾ ਪੱਲਾ ਨਹੀਂ ਛੱਡਣਾ। ਤੇ ਅਸੀਂ ਮਾਲਕ ਦਾ ਪੱਲਾ ਛੱਡ ਕੇ ਥਾਂ ਥਾਂ ਤੇ ਭਟਕਦੇ ਫਿਰਦੇ ਹਾਂ, ਥਾਂ ਥਾਂ ਤੇ ਨੱਕ ਰਗੜਦੇ ਫਿਰਦੇ ਹਾਂ। ਪਿਆਰ ਵਾਲਿਓ, ਜੇ ਸੱਚੀ ਮੁੱਚੀ ਆਪਣੇ ਆਪ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖ ਮੰਨਦੇ ਹਾਂ, ਅੱਜ ਤੋਂ ਪ੍ਰਣ ਕਰਕੇ ਜਾਈਏ, ਬਾਬਾ ਹਜੂਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਅਸੀਂ ਤੈਨੂੰ ਆਪਣੇ ਪਿਤਾ ਬਣਾਇਆ, ਤੂੰ ਸਾਡਾ ਪਿਤਾ ਏ, ਅੱਜ ਤੋਂ ਬਾਅਦ ਅਸੀਂ ਤੇਰਾ ਦਰ ਛੱਡ ਕੇ ਕਿਸੇ ਦਰ ਤੇ ਨਹੀਂ ਜਾਂਦੇ। ਜਾਨ ਭਾਵੇਂ ਚਲੀ ਜਾਏ ਪਰ ਸਾਡਾ ਸੀਸ ਕਿਸੇ ਹੋਰ ਦਰ ਤੇ ਜਾ ਕੇ ਝੁਕੇਗਾ ਨਹੀਂ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੱਤੇ ਆ। ਇਸ ਗੁਰੂ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਜਿਉਣੀ ਆ। ਤੇ ਪਾਵਨ ਸ਼ਬਦ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਆਪਾਂ ਪੜ੍ਹਿਆ, ਬਿਨਸੇ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਸਤਸੰਗੀਓ, ਮੈਨੂੰ ਕੁਝ ਅਜਿਹਾ ਇਲਾਜ ਦੱਸੋ ਜਿਹਦੇ ਨਾਲ ਮੇਰੇ ਹਉਮੈ ਦਾ ਰੋਗ ਦੂਰ ਹੋ ਸਕੇ। ਤੇ ਔਰੰਗਜ਼ੇਬ ਹਉਮੈ ਦਾ ਮਾਰਿਆ ਸੀ, ਇੱਧਰੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੇ ਜੀਵਨ ਦੇ ਵਿੱਚ ਹੰਕਾਰ ਹਉਮੈ ਰੰਚਕ ਮਾਤਰ ਵੀ ਨਹੀਂ ਆ, ਜਿਹੜੇ ਗੁਰੂ ਦੇ ਹੁਕਮ ਦੇ ਵਿੱਚ ਚੱਲਣ ਵਾਲੇ ਆ, ਭਾਣੇ ਦੇ ਵਿੱਚ ਚੱਲਣ ਵਾਲੇ ਆ। ਤੇ ਸਤਿਗੁਰੂ ਕਹਿੰਦੇ ਮੈਨੂੰ ਵੀ ਅਜਿਹਾ ਤਰੀਕਾ ਦੱਸੋ ਜਿਹਦੇ ਨਾਲ ਮੈਂ ਆਪਣੇ ਹਉਮੈ ਤੇ ਹੰਕਾਰ ਨੂੰ ਮਾਰ ਸਕਾਂ। ਬਿਨਸੈ ਮੋਹ ਮੇਰਾ ਅਰ ਤੇਰਾ, ਮੇਰੇ ਜੀਵਨ ਦੇ ਵਿੱਚੋਂ ਮੇਰ ਤੇਰ ਦੀ ਭਾਵਨਾ ਖਤਮ ਹੋ ਜਾਏ। ਬਿਨਸੈ ਆਪਣੀ ਧਾਰੀ, ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ ਰਹਾਉ। ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇ ਨਾਰੀ। ਸਾਰਿਆਂ ਦੇ ਵਿੱਚ ਵਸਦੇ ਮਾਲਕ ਨੂੰ ਮੈਂ ਵੇਖ ਲਵਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਰਿਆਂ ਦੇ ਵਿੱਚ ਵਸਦੇ ਨੂੰ ਵੇਖਿਆ, ਸਾਰਿਆਂ ਨੂੰ ਇੱਕ ਗਲਵੱਕੜੀ ਦੇ ਵਿੱਚ ਲਿਆ, ਊਚ ਨੀਚ ਜਾਤ ਪਾਤ ਦੇ ਭੇਦ ਭਾਵ ਸਾਰੇ ਮਿਟਾ ਕੇ ਇੱਕ ਗਲਵੱਕੜੀ ਦੇ ਵਿੱਚ ਲਿਆ। ਤੇ ਚੂਕੈ ਭੀਤ ਪਰਮਾਰੀ। ਸਤਿਗੁਰੂ ਜੀ, ਜਦੋਂ ਮੈਂ ਵੀ ਆਪਣੇ ਜੀਵਨ ਦੇ ਵਿੱਚੋਂ ਸਾਰਿਆਂ ਦੇ ਵਿੱਚ ਵਸਦੇ ਰੱਬ ਨੂੰ ਜਾਣ ਲਵਾਂਗਾ, ਫਿਰ ਮੇਰੇ ਅੰਦਰੋਂ ਵੀ ਵਹਿਮਾਂ ਭਰਮਾਂ ਦੀ ਕੰਧ ਦੂਰ ਹੋ ਸਕਦੀ ਆ। ਪੇਖਿਓ ਪ੍ਰਭ ਜੀਓ ਆਪਣੇ ਸੰਗੇ, ਚੂਕੈ ਭੀਤ ਪਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਇਹ ਸਿੱਖਿਆ ਮਿਲਣੀ ਕਿੱਥੋਂ ਆ? ਇਹ ਦਵਾਈ, ਇਹ ਔਖਦ ਮਿਲਣੀ ਕਿੱਥੋਂ ਆ? ਕੇਵਲ ਗੁਰੂ ਦੇ ਦਰ ਤੋਂ ਮਿਲਣੀ ਆ। ਤੇ ਅੱਗੇ ਸਤਿਗੁਰੂ ਜੀ ਸਮਝਾਉਂਦੇ, ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਵਿਦਾਰੀ। ਜਿਨ੍ਹਾਂ ਨੇ ਆ ਕੇ ਸਤ ਸੰਗਤ ਦੇ ਵਿੱਚ ਬਹਿ ਕੇ ਆਪਣੇ ਮੱਥੇ ਦੇ ਭਾਗਾਂ ਨੂੰ ਸੋਹਣਾ ਬਣਾ ਲਿਆ, ਫਿਰ ਸਤਿਗੁਰੂ ਜੀ ਉਹਦੇ ਸਾਰੇ ਰੋਗ ਦੂਰ ਕਰ ਦਿੰਦਾ। ਪਿਆਰ ਵਾਲਿਓ, ਸੰਗਤ ਦੇ ਵਿੱਚ ਆ ਕੇ ਸਾਡੇ ਭਾਗ ਵੀ ਵੱਡੇ ਹੋ ਜਾਂਦੇ ਆ। ਪਾਵਨ ਬਾਣੀ ਕਹਿ ਰਹੀ ਆ, ਮਿਲ ਸੰਗਤ ਭਜ ਰਾਮ ਨਾਮ ਵੱਡ ਹੋ ਹੋ ਭਾਗ ਮਥਾਮ। ਜਦੋਂ ਸੰਗਤ ਦੇ ਵਿੱਚ ਮਿਲ ਕੇ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਜਪੇਗਾ, ਤੇਰੇ ਮੱਥੇ ਦੇ ਭਾਗਾਂ ਨੇ ਵੀ ਵੱਡਿਆ ਹੋ ਜਾਣਾ। ਪਿਆਰਿਆ, ਆਉਂਦਾ ਕਿਉਂ ਨਾ ਗੁਰੂ ਦੀ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਨੂੰ ਮਾਣਿਆ ਕਰ, ਪਾਵਨ ਬਾਣੀ ਨੂੰ ਪੜ੍ਹਿਆ ਕਰ, ਬਾਣੀ ਦੀ ਵਿਚਾਰ ਕਰਕੇ ਆਪਣੇ ਜੀਵਨ ਤੇ ਲਾਗੂ ਕਰ। ਪਿਆਰਿਆ, ਤੇਰੇ ਜੀਵਨ ਦੇ ਵਿੱਚੋਂ ਵੀ ਸਾਰੇ ਰੋਗ ਕੱਟੇ ਜਾਣੇ ਆ। ਗੁਰੂ ਜਿੱਥੇ ਦੁਨਿਆਵੀ ਰੋਗਾਂ ਨੂੰ ਕੱਟਦਾ, ਉੱਥੇ ਸਾਡੇ ਅੰਦਰਲੇ ਰੋਗਾਂ ਨੂੰ ਕੱਟਦਾ। ਬਾਹਰੀ ਤੌਰ ਤੇ ਭਾਵੇਂ ਕੁਝ ਵੀ ਨਾ ਹੋਵੇ ਸਾਡੇ ਕੋਲ, ਪਰ ਅੰਦਰ ਕਰਕੇ ਅਸੀਂ ਰਾਜੇ ਹੋਵਾਂਗੇ ਜਦੋਂ ਗੁਰੂ ਦੇ ਨਾਲ ਜੁੜੇ ਹੋਵਾਂਗੇ। ਤੇ ਅਸੀਂ ਉਸ ਕਲਗੀਆਂ ਵਾਲੇ ਬਾਪੂ ਨੂੰ ਯਾਦ ਕਰ ਰਹੇ ਹਾਂ। ਭਾਈ ਨੰਦ ਲਾਲ ਜੀ ਨੇ ਕਿਹਾ ਕਿ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾਹ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਜਿਹੜਾ ਸਾਰਿਆਂ ਤੋਂ ਵੱਡਾ ਸ਼ਹਿਨਸ਼ਾਹ, ਜਿਹੜਾ ਸਾਰਿਆਂ ਸ਼ਹਿਨਸ਼ਾਹਾਂ ਤੋਂ ਵੱਡਾ ਸ਼ਹਿਨਸ਼ਾਹ, ਉਸ ਗੁਰੂ ਗੋਬਿੰਦ ਦੇ ਦਰ ਦੇ ਨਾਲ ਜੁੜ ਜਾ। ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾਹਾ ਗੁਰੂ ਗੋਬਿੰਦ ਸਿੰਘ, ਫਾਏ ਉਲ ਅਲਮਾਲ ਗੁਰੂ ਗੋਬਿੰਦ ਸਿੰਘ, ਕਾਸ ਫੁੱਲ ਅਸਰਾਰ ਗੁਰੂ ਗੋਬਿੰਦ ਸਿੰਘ, ਆਏ ਮੁੱਲ ਅਸਤਾਰ ਗੁਰੂ ਗੋਬਿੰਦ ਸਿੰਘ, ਅਬਰ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਜਿਹੜਾ ਗੁਰੂ ਗੋਬਿੰਦ ਸਿੰਘ ਸਾਰੀਆਂ ਰਹਿਮਤਾਂ ਦਾ ਮਾਲਕ ਆ, ਜਿਹੜਾ ਗੁਰੂ ਗੋਬਿੰਦ ਸਿੰਘ ਸਾਰੀਆਂ ਤਾਕਤਾਂ ਦਾ ਮਾਲਕ ਆ, ਉਸ ਗੁਰੂ ਦੇ ਨਾਲ ਜੁੜ ਜਾ। ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਐਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜਿਹੜਾ ਬਾਦਸ਼ਾਹ ਵੀ ਆ, ਜਿਹੜਾ ਦਰਵੇਸ਼ ਵੀ ਆ, ਉਸ ਗੁਰੂ ਦੇ ਨਾਲ ਜੁੜ ਜਾ। ਇੱਕ ਇਤਿਹਾਸ ਦੀ ਘਟਨਾ ਸਾਂਝੀ ਕਰਕੇ ਮੈਂ ਸਮਾਪਤੀ ਕਰਨੀ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਸਿੱਖਾਂ ਦੇ ਨਾਲ ਜਾ ਰਹੇ ਆ ਤੇ ਨਾਲ ਹੀ ਹਜ਼ੂਰੀ ਕਵੀ ਭਾਈ ਨੰਦ ਲਾਲ ਜੀ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਕ ਪੱਥਰ ਚੁੱਕਿਆ, ਚੁੱਕ ਕੇ ਪਾਣੀ ਦੇ ਵਿੱਚ ਸੁੱਟ ਦਿੱਤਾ ਤੇ ਆਪਣੇ ਸਿੱਖ ਨੂੰ ਸਵਾਲ ਕਰਦੇ ਆ, ਸਿੱਖਾ ਦੱਸ, ਪੱਥਰ ਪਾਣੀ ਦੇ ਵਿੱਚ ਡੁੱਬਿਆ ਕਿਉਂ ਆ? ਸਿੱਖ ਨੇ ਸੁਭਾਵਿਕ ਹੀ ਜਵਾਬ ਦਿੱਤਾ, ਕਹਿੰਦੇ ਸਤਿਗੁਰੂ ਜੀ ਪੱਥਰ ਪਾਣੀ ਵਿੱਚ ਸੁੱਟਾਂਗੇ ਉਹ ਡੁੱਬੇਗਾ ਹੀ ਡੁੱਬੇਗਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੱਗੇ ਜਾਂਦੇ ਆ, ਦੂਜਾ ਪੱਥਰ ਚੁੱਕਿਆ, ਚੁੱਕ ਕੇ ਸਤਿਗੁਰੂ ਨੇ ਪਾਣੀ ਵਿੱਚ ਸੁੱਟ ਦਿੱਤਾ। ਸਵਾਲ ਫੇਰ ਉਹੀ ਕੀਤਾ, ਕਹਿੰਦੇ ਡੁੱਬਿਆ ਕਿਉਂ ਆ? ਦੂਜੇ ਸਿੱਖ ਨੇ ਵੀ ਸੁਭਾਵਿਕ ਕਿਹਾ, ਸਤਿਗੁਰੂ ਜੀ ਪੱਥਰ ਆ, ਡੁੱਬਿਆ ਤਾਂ ਵੀ ਇਹਨੂੰ ਪਾਣੀ ਵਿੱਚ ਸੁੱਟਾਂਗੇ, ਇਹਨੇ ਡੁੱਬ ਹੀ ਜਾਣਾ। ਹਜ਼ੂਰ ਕਲਗੀਧਰ ਪਾਤਸ਼ਾਹ ਮੁਸਕਰਾ ਕੇ ਅੱਗੇ ਗਏ ਆ, ਇੱਕ ਪੱਥਰ ਫੇਰ ਚੁੱਕਿਆ, ਚੁੱਕ ਕੇ ਪਾਣੀ ਵਿੱਚ ਸੁੱਟ ਦਿੱਤਾ। ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੇ ਹਜ਼ੂਰੀ ਕਵੀ ਭਾਈ ਨੰਦ ਲਾਲ ਨੂੰ ਪੁੱਛਿਆ, ਦੱਸ ਨੰਦ ਲਾਲਾ ਪੱਥਰ ਡੁੱਬਿਆ ਕਿਉਂ ਆ? ਤੇ ਭਾਈ ਨੰਦ ਲਾਲ ਦੀ ਜ਼ਬਾਨ ਦੇ ਵਿੱਚੋਂ ਆਵਾਜ਼ ਨਿਕਲੇ, ਸਤਿਗੁਰੂ ਜੀ ਨਾ ਤਾਂ ਮੈਂ ਪੱਥਰ ਨੂੰ ਵੇਖਿਆ, ਨਾ ਮੈਂ ਪਾਣੀ ਨੂੰ ਵੇਖਿਆ, ਮੈਂ ਬਸ ਇੰਨਾ ਕੁ ਵੇਖਿਆ ਵੀ ਜਿਹੜਾ ਤੇਰੇ ਹੱਥੋਂ ਨਿਕਲਿਆ ਉਹਨੇ ਡੁੱਬਣਾ ਜ਼ਰੂਰੀ ਆ। ਤੇ ਪਿਆਰ ਵਾਲਿਓ, ਜਿਹੜੇ ਹੱਥ ਦੇ ਵਿੱਚ ਰਹਿ ਜਾਂਦੇ ਆ ਉਹ ਤਰ ਜਾਂਦੇ ਆ। ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਹੱਥੋਂ ਛੁੱਟ ਗਿਆ ਉਹਦੀ ਜ਼ਿੰਦਗੀ ਨੇ ਡੁੱਬਣਾ ਹੀ ਡੁੱਬਣਾ। ਜੇ ਆਪਾਂ ਵੀ ਜ਼ਿੰਦਗੀ ਨੂੰ ਪਾਰ ਲਗਾਉਣਾ ਚਾਹੁੰਦੇ ਆ, ਸੱਚੀ ਮੁੱਚੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੁੱਤਰ ਧੀਆਂ ਹੋ ਕੇ ਜ਼ਿੰਦਗੀ ਜੀਵੀਏ, ਪਿਆਰ ਵਾਲਿਓ, ਫਿਰ ਅਸੀਂ ਵੀ ਇਸ ਭਵਸਾਗਰ ਰੂਪੀ ਸੰਸਾਰ ਦੇ ਵਿੱਚੋਂ ਪਾਰ ਲੰਘ ਸਕਦੇ ਹਾਂ। ਗੁਰੂ ਦਾ ਹੱਥ ਐਸਾ, ਜਦੋਂ ਅਸੀਂ ਆਪਣਾ ਪੱਲਾ ਉਸ ਗੁਰੂ ਨੂੰ ਫੜਾ ਦਿੱਤਾ, ਗੁਰੂ ਕਦੇ ਵੀ ਡੁੱਬਣ ਨਹੀਂ ਦੇਗਾ। ਗੁਰੂ ਨੇ ਬਚਾ ਲੈਣਾ, ਗੁਰੂ ਦੀ ਵਿਚਾਰ ਨੇ ਸਾਨੂੰ ਬਚਾ ਲੈਣਾ। ਸੋ ਆਓ ਪਿਆਰ ਵਾਲਿਓ, ਅਸੀਂ ਹਜ਼ੂਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਆ। ਅਸੀਂ ਅੰਮ੍ਰਿਤ ਦੇ ਪਾਹੁਲ ਲੈ ਕੇ, ਖੰਡੇ ਬਾਟੇ ਦੇ ਧਾਰਨੀ ਹੋ ਕੇ, ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੁੱਤਰ ਬਣ ਕੇ, ਧੀਆਂ ਬਣ ਕੇ ਜ਼ਿੰਦਗੀ ਜੀਵੀਏ। ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਸਾਡੇ ਜੀਵਨ ਦੇ ਵਿੱਚ ਆਉਣੀਆਂ ਨੇ। ਵਹਿਮਾਂ ਭਰਮਾਂ ਪਖੰਡਾਂ ਦਾ ਖਹਿੜਾ ਛੱਡ ਕੇ ਕੇਵਲ ਇੱਕ ਟੇਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਰੱਖੀਏ। ਆ ਕੜਾ ਦਿੱਤਾ, ਆਪਣੇ ਹੱਥਾਂ ਦੇ ਵਿੱਚੋਂ ਧਾਗੇ ਤਵੀਤਾਂ ਨੂੰ ਬਾਹਰ ਸੁੱਟ ਦਈਏ। ਕੜਾ ਪਾ ਕੇ, ਜਦੋਂ ਕੜਾ ਪਾ ਲਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ, ਜਿਹਨੇ ਕੜਾ ਪਾ ਲਿਆ ਉਹ ਕਿਸੇ ਵੀ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਦਾ। ਜੇ ਕੜਾ ਪਾਇਆ ਤਾਂ ਪਿਆਰ ਵਾਲਿਓ, ਜਿਹੜੇ ਧਾਗੇ ਤਵੀਤਾਂ ਦੇ ਨਾਲ ਅਸੀਂ ਜੁੜੇ ਹੋਏ ਆ, ਜਿਨ੍ਹਾਂ ਦੀਆਂ ਚੌਂਕੀਆਂ ਅਸੀਂ ਭਰਦੇ ਆ, ਸਾਰਿਆਂ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਗੁਰੂ ਦੇ ਲੜ ਲੱਗ ਕੇ ਜ਼ਿੰਦਗੀ ਜੀਵੀਏ। ਫਿਰ ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸਮੂਹ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੂਲ ਨਾਨਕ ਸ਼ਾਹੀ ਕੈਲੰਡਰ ਤੇ ਪਹਿਰਾ ਦਿੰਦਿਆਂ ਹੋਇਆਂ ਮਨਾਇਆ। ਬੜੇ ਲੰਬੇ ਸਮੇਂ ਤੋਂ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਰਹੇ ਹੋ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੈਠ ਕੇ ਸਰਵਣ ਕੀਤਾ।
ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਗੋਦ ਦੇ ਵਿੱਚ ਬਿਠਾ ਕਰਕੇ ਵਿਚਾਰਾਂ ਕਰਵਾਈਆਂ ਨੇ। ਸਮੁੱਚੇ ਪ੍ਰਬੰਧਕਾਂ ਦਾ ਧੰਨਵਾਦ, ਜਿਨ੍ਹਾਂ ਨੇ ਮੂਲ ਨਾਨਕ ਸ਼ਾਹੀ ਕੈਲੰਡਰ ਤੇ ਪਹਿਰਾ ਦਿੰਦਿਆਂ ਹੋਇਆਂ ਇਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਰੱਖਿਆ। ਸਮੂਹ ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਦੇ ਦਾਨ, ਤੰਦਰੁਸਤੀ ਦੇ ਦਾਨ ਬਖਸ਼ਿਸ਼ ਕਰਨ, ਇੱਦਾਂ ਦੇ ਕਾਰਜ ਕਰਨ ਦੇ ਬਲ ਉਦਮ ਉਪਰਾਲੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ। ਸਮੁੱਚੇ ਤੌਰ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਗ੍ਰੰਥੀ ਵੀਰ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਮੇਰੀਆਂ ਗਲਤੀਆਂ ਨੂੰ ਮੇਰੀ ਝੋਲੀ ਵਿੱਚ ਪਾ ਦੇਣਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਭੁੱਲ ਚੁੱਕ ਦੀ ਮੁਆਫੀ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਦੀ ਬਾਣੀ ਵਿੱਚ ਜੁੜੀਏ। ਪਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ।